ਮੇਰਾ ਨਾਮ ਸੁਖਪਾਲ ਸਿੰਘ ਹੈ ਭਾਈ ਤੇ ਕਿੰਨਾ ਚਿਰ ਹੋ ਗਿਆ ਤੁਸੀਂ ਤੁਹਾਨੂੰ ਗਿਆ ਮੈਂ ਕੋਈ ਚਾਰ ਮਹੀਨੇ ਹੋ ਗਏ ਤੋਂ ਮਨੂੰ ਘਰੋਂ ਨਿਕਲੇ ਨੂੰ ਚਾਰ ਮਹੀਨੇ ਹੋ ਗਏ ਹਾਂਜੀ ਤੇ ਕਿਸ ਤਰ੍ਹਾਂ ਤੁਹਾਨੂੰ ਔਕੜਾਂ ਸਾਹਮਣਾ ਕਰਨਾ ਪਿਆ ਜਾਣ ਲੱਗੇ ਭਾਈ ਔਕੜਾਂ ਦਾ ਤਾਂ ਬਹੁਤ ਨੇ ਬਸ ਹੁਣੇ ਅਰਦਾਸ ਕੇ ਹੱਥ ਅੱਗੇ ਬੇਰਤੀ ਆ ਭਾਈ ਕੋਈ ਏਜੰਟਾ ਦਾ ਗੇੜ ਕੇ ਦੋ ਨੰਬਰ ਚ ਨਾ ਭਾਈ ਕੇ ਪਾਸੇ ਜਾਓ ਭਾਈ ਕਿਤੇ ਖਾ ਲੋ ਥੋੜੀ ਖਾ ਲੋ ਕਿਤੇ ਟਕੇ ਨਾ ਚਲੋ ਭਾਈ ਨਾ ਖਾਣ ਨੂੰ ਮਿਲਦਾ ਨਾ ਕੁਝ ਮੋਤੇ ਕੁਝ ਤੁਹਾਡੀ ਸੇਫਟੀ ਰੱਖਦੇ ਆ ਕੋਟਮਾਰ ਬਾਧੂ ਕਰਦੇ ਆ ਜੋ ਤੁਹਾਡੀ ਜੀਅ ਚ ਪੈਸਾ ਤੇ ਲਾ ਸਭ ਕੁਝ ਖੋ ਲੈਂਦੇ ਆ ਜਦੋਂ ਘਰੋਂ ਚੱਲੇ ਸੀ ਮਤਲਬ ਕਿ ਸੌ ਲਾਲੋ ਪਾਜੀ 30 35 ਹਜ਼ਾਰ ਦੇ ਦਾ ਕੱਪੜੇ ਹੀ ਸੀਗੇ ਸਾਡੇ ਕੋਲ ਜਿਹੜੇ ਰਾਸਤੇ ਸਾਡੇ ਕੋ ਖੋਲੇ ਆ ਸਿੱਧਾ ਕਿਹਾ ਕਿ ਘਰਿਆ ਕਿ ਐਤੋ ਪਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ ਮੁੜ ਕੇ ਗਏ ਕਹਿੰਦੇ ਸਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ ਤੇ ਅਸੀਂ ਵੀ ਪਾਜੀ ਤਿਆਰ ਹੋ ਗਏ ਠੀਕ ਆ ਹੁਣ ਸਭ ਜ਼ਿਆਦਾ ਪਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ ਗਲਾਈਡ ਦੀ ਟਿਕਟ ਆਇਆ ਸਟੇ ਵਾਲੀ ਫਲਾਈਟ ਆ ਜੀ ਬੰਦਾ ਕਹਿੰਦਾ ਕਿ ਚਲੋ ਪਹਿਲਾ ਵੀ ਸਟੇ ਮਿਲਦੀ ਆ ਜਦੋਂ ਜਾ ਕੇ ਤਾਰਗੇ ਬਾਜੀ ਬਾਈ ਰੋਡ ਅੱਗੇ ਲੈ ਜਾਂਦੇ ਨਾ ਬਾਈ ਬਹੁਤ ਔਖਾ ਹੁੰਦਾ ਟਿਕਟਲੀ ਕੋ ਤੁਸੀਂ ਕਿੱਥੇ ਵੇਚਦਾ ਬਾਈ ਤੂੰ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਬਾਜੀ ਤੋ ਲੈ ਕੇ ਗਿਆ ਸੀ ਕਿ ਤੁਹਾਡੇ ਇੱਥੇ ਤੁਸੀਂ ਅਮਰੀਕਾ ਆ ਕੇ ਜੀ ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ ਇੱਥੇ ਵੇਟ ਕਰ ਲਓ ਬਾਜੀ ਕੋਈ ਫਲਾਈਟ ਨਹੀਂ ਹੁੰਦੀ ਕੋਈ ਕੁਝ ਨਹੀਂ ਹੁੰਦਾ ਨਾ ਕੁਝ ਮੁੜ ਕੇ ਉਹ ਹੱਥ ਪਾਉਂਦਾ ਨਾ ਕੋਈ ਰੋਟੀ ਖਾਣ ਨੂੰ ਦਿੰਦਾ ਜੇ ਪਿਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ ਕੋਈ ਨਹੀਂ ਹੋ ਜੂਗਾ ਹੋ ਜੂਗਾ ਹੱਲ ਉਹ ਗੀਬਨ ਇਨਸਾਨ ਆ ਵਈਪੋਕਾ ਲੱਗਦੀ ਆ ਹੁੰਦਾ ਇੱਕ ਦਿਨ ਬੁਖਾਰ ਆ ਲੂਗਾ ਦੋ ਦਿਨ ਪਰ ਇਹ ਬਹੁਤ ਕਿਸ ਤਰੀਕੇ ਨਾਲ ਤੁਰ ਕੇ ਇੱਕ ਵਾਹ ਪਾਜੀ ਕੋਸ਼ ਦਾ ਰਸਤਾ ਸੀ ਉਹਦੇ ਵਿੱਚ ਟੈਕਸੀਆਂ ਤੇ ਕੱਟਿਆ ਲਗਭਗ 15 ਕ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ ਤੇ ਉਹ ਵੀ 5 ਫੁੱਟ ਚੌੜੀ ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ ਉਸ ਤੋਂ ਬਾਅਦ ਫੇਰ ਰੋਡ ਤੇ ਵੇ 40 45 ਕਿਲੋਮੀਟਰ ਚੱਲੇ ਆ ਸੀ ਪੈਦਲ 17 ਕ 18 ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ ਉਹ ਵੀ ਇਦਾਂ ਸੀ ਕਿ ਇੱਕ ਸਾਈਡ ਤੇ ਖਾੜੀ ਆ ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ ਦੇ ਨਾਲ ਦੇ ਨਾਲ ਕੋਈ ਨਹੀਂ ਸੈਟਿੰਗ ਹੋਈ ਭਾਜੀ ਬਹੁਤ ਕੁਝ ਦੇਖਿਆ ਜੇ ਰਾਸਤੇ 'ਚ ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ ਕੋਈ ਮਰਨ ਗੰਡੇ ਵਿਆਹ ਵਿੱਚ ਛੱਡ ਦਿੰਦੇ ਆ ਕਮਲ ਜੀ ਬਾਈਥੇ ਡੈੱਡ ਬਾਡੀਆਂ ਅਸੀਂ ਜਾਂਦੇ ਵਕੁੱਦ ਦੇਖੀਆਂ ਨੇ ਯਾਰ ਤੇ ਨੌਜਵਾਨਾ ਸਾਡੀ ਤੋਂ ਇਹ ਜਣਾ ਚਾਹੁੰਦੇ ਆ ਅਰੇਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ ਪੰਜਾਬ ਦੇ ਨੌਜਵਾਨਾ ਨੂੰ ਕੀ ਸੰਦੇਸ਼ ਜਾਂਦਾ ਭਾਜੀ ਜਿਹੜਾ ਪੰਡਾ ਜੜ ਜਾਂਦਾ ਭਾਜੀ ਇੱਥੇ ਖਾ ਲੋ ਘੱਟ ਖਾ ਲੋ ਯਾਰ ਬਾਹਰ ਸੁਪਨਾ ਨਾ ਹੀ ਦੇਖੋ ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕੇ ਬੰਦਾ ਬਚ ਕੇ ਹੁੰਦਾ ਜਦੋਂ ਤੁਹਾਡੀ ਅਰੇਸਟ ਹੋਈ ਉੱਥੇ ਕੀ ਗੱਲਬਾ ਪਾਜੀ ਰੈਸਟ ਉਹ ਜੀ ਉਹਨਾਂ ਨੇ ਪੁੱਛਿਆ ਤੁਸੀਂ ਕੀ ਕਰਨ ਆਏ ਆ ਪਾਜੀ ਸਾਫ ਸਾਰੇ ਜਣੇ ਜਾ ਕੇ ਇਹਦੇ ਜੀ ਕੰਮ ਕਰਨ ਆਏ ਆ ਕੰਮ ਨਹੀਂ ਮਿਲਿਆ ਅਸੀਂ ਕੰਮ ਦੀ ਭਾਲ ਜਾਏ ਆ ਤੇ ਫਿਰ ਜੀ ਕਹਿੰਦੇ ਕੋਈ ਨਹੀਂ ਤੁਹਾਨੂੰ ਥਾਣੇ ਲੈ ਜਾਂਦੇ ਲੈ ਕੇ ਗਏ ਆ ਕੋਈ 10 ਕ 14 ਦਿਨ ਬਾਅਦ 10 ਤੋਂ 14 ਦਿਨ ਤੁਹਾਨੂੰ ਰੱਖਾਂਗੇ ਫਿਰ ਤੁਹਾਨੂੰ ਵਰਕ ਪਰਮਿਟ ਦੇ ਦਾਂਗੇ ਵਰਕ ਪਰਮਿਟ ਤਾਂ ਦੂਰ ਦੀ ਗੱਲ ਪਾਜੀ ਨਾ ਰੋਟੀ ਨਾ ਕੁਝ ਹੋਰ ਇੱਕ ਏਸੀ ਵਾਲੇ ਕਮਰੇ ਦੇ ਵਿੱਚ ਏਸੀ ਵੀ ਤਾਂ ਛੱਡੇਗਾ ਠੰਡ ਦੇ ਵਿੱਚ ਮਾਰਦੇ ਆ ਨਹੀਂ ਤੁਸੀਂ ਅਮਰੀਕਾ ਐਂਟਰ ਹੋ ਗਏ ਸੀਗੇ ਜਾਂ ਬਾਰਡਰ ਤੋਂ ਪੁੱਛੀ ਨਹੀਂ ਬਾਰਡਰ ਤੋਂ ਵਿੱਚ ਪੁਲਿਸ ਉੱਥੋਂ ਚੱਕੇ ਗਿਆ ਜੀ ਕੋਈ ਪਤਾ ਕਿਹੜਾ ਮਾਡਲ ਸੀ ਉਹ ਅ ਤੇ ਮੈਕਸੀਕੋ ਤੋਂ ਵਾਇਨ ਰੋਮੇਆ ਮਤੇ ਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਹੀ ਐਂਟਰ ਹੋਏ ਆ ਉਸ ਤੋਂ ਅੱਗੇ ਜਦੋਂ ਬੰਦੇ ਭਾਈ ਬੋਸ ਨਾਲ ਚੱਕ ਲਿਆ ਉਤੋਂ ਆਰਮੀ ਵਾਲਿਆਂ ਨੇ ਫਿਰ ਉਹਨੇ 14 ਦਿਨਾਂ ਸਭ ਨੂੰ ਜੇਲ੍ਹ ਜੀ ਰੱਖਿਆ ਨਾ ਕਮਰੇ 'ਚੋਂ ਬਾਹਰ ਕੱਢਿਆ ਨਾ ਸਾਨੂੰ ਹਾਜ਼ਮਾ ਦਾ ਸੂਰਜ ਦੀ ਹਵਾ ਨਾ ਪਾਣੀ ਕੁਛ ਨਹੀਂ ਮਿਲਿਆ ਸਾਨੂੰ ਕਮਰੇ ਦੇ ਉੱਥੇ ਕੈਦ ਕਰਕੇ ਰੱਖਿਆ ਅਸੀਂ ਤਾਂ ਹੱਲੇ ਭਾਈ ਕੱਲੇ ਅੱਜ 104 ਬੰਦੇ ਰਿਪੋਰਟ ਹੋ ਗਏ ਆਏ ਆ ਕੰਪਨੀ ਉੱਤੇ ਹਜ਼ਾਰਾਂ ਬਾਈ ਪੰਜਾਬੀ ਮੁੰਡੇ ਨੇ ਫੈਮਲੀਆਂ ਨੇ ਬੱਚੇ ਵਾਲੇ ਨੇ ਉਹ ਸਾਰੇ ਭਾਈ ਟੋਪੜੀ ਆ ਹੌਲੀ ਹੌਲੀ ਸਾਰੇ ਆ ਰਹੇ ਨੇ ਤੁਸੀਂ ਅਮਰੀਕਾ ਦਾ ਕੋਈ ਟੱਪਿਆ ਨਹੀਂ ਸੀ ਇਹਦਾ ਮਤਲਬ ਨਹੀਂ ਬਾਰਡਰ ਟੱਪ ਕੇ ਭਾਈ ਪਾਰ ਹੋਈਆਂ ਸੀ ਟੱਪ ਕੇ ਰੈਸਟੋਰਾਂ ਹਾਂਜੀ ਮਰਿਆ ਵੀ ਉੱਥੇ ਇੱਕ ਸਮੁੰਦਰ 'ਚ ਡੁੱਬ ਗਿਆ ਈ ਤੇ ਇੱਕ ਜੰਗਲ 'ਚ ਅਨਾਮਾਂ ਦੇ ਉਸ ਤੋਂ ਬਾਅਦ ਸਿਟੀ ਪਹੁੰਚੇ ਜਿੱਦਾਂ ਹੀ ਪਹੁੰਚੇ ਡੋਂਕੀ ਦੋ ਦਿਨ ਦੇ ਬਾਅਦ ਨਿਕਲੇ ਸਿਟੀ ਨਿਕਲੇ ਸਿਟੀ ਤੋਂ ਬਾਅਦ ਹੀ ਫਿਰ ਹੌਲੀ ਹੌਲੀ ਇਦਾਂ ਨਿਕਾਰਾ ਗੁਆ ਗੁਆਟਮਲ ਮਕਸੀ ਕੋਤਾ ਕੋ ਪਹੁੰਚ ਗਏ। ਉੱਥੇ ਤੋਂ ਅੱਗੇ ਦਸਤਾਂਗੇ। ਸਿੱਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ। ਕਿ ਉਹਨੇ ਡੋਂਕਰ ਨੇ। ਸਮੁੰਦਰ ਦੇ ਕੰਢੇ ਵੀ ਲੱਗੀ। ਸਮੁੰਦਰ ਦੀ ਡੋਂਕੀ ਲੱਗੀ ਐ 4 ਘੰਟੇ ਦੀ। ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚਲੀ ਸੀ। ਸੋ ਉਹਦੇ ਚੋਂ ਹੀ 8-9 ਜਾਣੇ ਜਿਹਦੇ ਵਿੱਚੋਂ ਹੀ ਬਚ ਗਏ। ਜੇ ਤੁਸੀਂ ਇੱਥੇ ਚੱਲੇ ਸੀ ਏਜੰਟ ਦੇ ਨਾਲ ਕਿਹੋ ਜੀ ਗੱਲਬਾਤ ਕੀਤੀ ਵੀ ਡੋਂਕੀ ਰਾਹੀਂ ਜਾਵੋਗੇ ਕਿ ਸਿੱਧੀ ਫਲਾਈਟ? ਕੀ ਉਹਨਾਂ ਨੇ ਜਰਤ ਹੁੰਦਾ ਸੀ? ਮੇਰਾ ਨਾ ਕਲੋਈ ਸੀ ਕਿ ਮੈਂ ਇਹ ਇਹ ਜੋਰਪਾ ਦਾ ਵਿਜਾ ਦਵਾਉਂਗਾ ਵਿਜਾ ਲਵਾ ਕੇ ਫਿਰ ਸਿੱਧਾ ਮਕਸੀਕੋ ਦਾ ਕਰਾਂਗਾ ਤੇ ਫਿਰ ਉੱਥੇ ਗਏ ਉਹਨੂੰ ਕਹਿੰਦਾ ਨਹੀਂ ਇਹ ਗੱਲ ਨਹੀਂ ਬੰਦੀ ਵੀ ਫਿਰ ਉਹਨਾਂ ਨੇ ਮੈਨੂੰ ਬਰਾ ਉਥੋਂ ਕਤਰ ਕੱਲਿਆ ਦਿੱਲੀ ਤੋਂ ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਕੱਲੇ ਫਿਰ ਅੱਗੇ 42 ਲੱਖ ਰੁਪਏ ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ ਖਾਣ ਪੀਣ ਦਾ ਕੀ ਪ੍ਰਬੰਧ ਸੀ ਕਿੱਦਾਂ ਖਾਣ ਪੀਣ ਦਾ ਹੀ ਚੋਲ ਜੇ ਮਿਲ ਜਾਂਦੇ ਹੀ ਕਦੀ ਕਦਾਈ ਜੀ ਦੋ ਚਾਰ ਚਾਰ ਦਿਨ ਕਦੀ ਆਰੀ ਭੁੱਖੇ ਰਹੇ ਜੀ ਤਾਂ ਕਰੀ ਕੋਕ ਮਿਲ ਜਾਣੇ ਜੱਬ ਸਕੋਡ ਮਿਲ ਜਾਣੇ ਬਸ ਇਹੀ ਖਾਲੇ ਕੀ ਮੰਗ ਕਰਦੇ ਹੋ ਕਿਸ ਸਰਕਾਰ ਤੋਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਆਇਆ ਉਹ ਪਰਵਾਹੀ ਕਰ ਦੇਣ ਸਾਡੀ ਮਦਦ ਕਰਨ ਜੈਂਟਾ ਦੇ ਖਿਲਾਫ ਵੀ ਕਾਰਵਾਈ ਚਾਹੁੰਦੇ ਤੁਸੀਂ ਜੈਂਟਾ ਦੀ ਕਾਰਵਾਈ ਸਕਤੋ ਸਕਤੋ